ਲੋ ਵੀ ਮਿੱਤਰੋ, ਆ ਗਏ ਫਰਵਾਹੀ ਤੇ ਬਾਈ ਗੁਰਲਾਲ ਕੋਲੇ ਆ ਗਏ, 6 ਟਰੈਕਟਰ ਦਿਖਾਉਣੇ ਆ ਝੋਟਿਆਂ ਵਰਗੇ। ਕੀ ਹਾਲ ਆ ਬਾਈ?
ਵਧੀਆ ਬਈ ਕਰਮੇ।
ਤੇ ਆਜ ਕਿੱਥੋਂ ਹਰੀ ਵਾਲਿਆਂ ਦਾ ਲਿਆਂਦਾ ਹੈ ਪ੍ਰੀਤ?
ਹਾਂ, ਮੈਂ ਵੀ ਭਾਲ ਲਿਆ ਤਾਂ।
ਇਹ ਵੀ ਪਾ ਲਿਆਂਦਾ 4549।
ਹੋਰ 45 49।
ਕਿੰਨਾ ਮਾਡਲ ਆ ਬਾਈ ਇਹ?
13 ਮਾਡਲ ਆ ਕਰਮੇ।
13 ਮਾਡਲ ਆ, ਮੂਹਰੇ ਜਹਾਜ਼ੀ ਟਾਇਰ ਪਾਏ ਹੋਏ ਨੇ।
ਹਾਂ, ਪਹਿਲੇ MRF ਦੇ ਆ।
ਠੀਕ ਆ, ਪੰਜਾਬ ਦਾ ਨੰਬਰ ਹੈ, ਪੰਜਾਬ ਦਾ ਨੰਬਰ ਹੈ।
ਪੰਜਾਬ
ਕੰਡੀਸ਼ਨ ਪੱਖੋਂ ਸਾਰਾ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਪੰਜਾਬ ਦਾ ਨੰਬਰ ਆ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਪੰਜਾਬ ਓਰੀਜਨਲ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ। ਇਹਦੀ ਸਟਾਰਟਿੰਗ ਚੈੱਕ ਕਰਾਈਏ ਇੱਕ ਵਾਰੀ। ਲਓ ਵੀ ਸੱਜਣੋ, ਸਟਾਰਟਿੰਗ ਚੈੱਕ ਕਰੋ ਇਹਦੀ ਜਰਾ। ਇਹ 13 ਮਾਡਲ ਬਈ, ਇਹ ਕਿੰਨੇ ਚ ਦੇਣਾ ਹੈਗਾ ਆਪਾਂ?
ਇਹ ਤਿੰਨ ਦਸ ਦਾ ਜੀ,
3 ਲੱਖ ਦਾ ਪੂਰੇ 3 ਚ ਹੀ ਦੇ ਦਾਂਗੇ, 3 ਚ ਹੀ ਦੇ ਦਾਂਗੇ।
ਪੂਰਾ ਤਿੰਨ ਦਾ ਦੇ ਦੇ।
ਇੱਧਰ ਆ ਗਿਆ 6055, 2017 ਮਾਡਲ, T20 ਝੋਟੇ ਗੇਅਰ ਵਾਲਾ ਬਈ, 4 ਸਪੀਡਾਂ ਚ, ਮੂਹਰੇ ਟਾਇਰ ਤਾਂ ਜਮਾਂ ਨਵੇਂ, ਉਹ ਵੀ ਵੱਡੇ 10 ਵਾਲੇ,
ਇਹ 17 ਮਾਡਲ ਹੈ, ਛੋਟੇ ਗੇਅਰ ਵਾਲਾ। ਹਾਂਜੀ ਹਾਂ, ਹਾਂ 10 ਵਾਲੇ ਪਹਿਲੇ ਨਾਲ ਦੇ ਆ।
ਪਿਛਲੇ ਨਾਲ ਦੇ ਆ। ਆ ਸਪੀਕਰ ਵਗੈਰਾ ਚੰਗੇ ਲੱਗੇ ਹੋਏ ਨੇ, ਆ ਮੈਟਿੰਗ ਵਗੈਰਾ ਚੰਗੀ ਹੋਈ ਹੋਈ ਆ,
ਚੰਗੀ ਹੋਇਆ ਚਲਾ, ਚੰਗਾ ਟਰੈਕਟਰ ਚਲਾਈ ਚਲੂਈ ਦਾ ਵੀ।
ਸਾਰਾ ਓਰੀਜਨਲ ਹੈ।
ਓਰੀਜਨਲ ਪੰਜਾਬ ਨੰਬਰ।
ਪੰਜਾਬ ਦਾ ਨੰਬਰ ਇਹਦਾ ਵੀ। ਤੇ ਇਹ ਕਿੰਨੇ ਚ ਬਣ ਜੂਗਾ?
ਇਹ 530 ਦਾ ਜੀ।
5,30,000 ਚ। ਜਿਹੜਾ ਇੱਧਰ ਖੜਾ ਹੈਗਾ ਹੰਡਿਆਏ ਵਾਲਿਆਂ ਦਾ ਸਟੈਂਡਰਡ DI 450,
ਇਹ ਸੇਮ ਮਾਡਲ ਹੈ।
2006 ਮਾਡਲ ਆ, ਇਹ ਵੀ ਬਾਈ ਸਾਰਾ ਓਰੀਜਨਲ ਆ, ਇਹਦਾ ਵੀ ਪੰਜਾਬ ਦਾ ਨੰਬਰ ਹੈ।
ਹਾਂ, ਇਹ ਓਰੀਜਨਲ ਆ ਸਾਰਾ ਪੰਜਾਬ,
ਠੀਕ ਆ, ਤੇ ਆ ਰਿੰਬਾ ਰੁੰਬਾ ਦਾ ਸਾਰਾ ਓਰੀਜਨਲ, ਤੇ ਇਹ ਡਬਲ ਕਲੱਚ ਚ ਆ ਬਾਈ, ਤੇ
ਸਾਰਾ ਓਰੀਜਨਲ ਹੈ। ਕਲਮ ਵੀ ਲੱਗੀ ਟਰੈਕਟਰ ਦੇ ਕਿਤੇ, ਡਬਲ ਕੱਲਾ ਲੈਫਟ ਪੰਪ ਦੁਬਾਰੇ ਲੱਗਿਆ, ਬਾਕੀ ਨਾਲ ਦੇ ਯਾਰ,
ਇਕੱਲਾ ਪੰਪ ਦੁਬਾਰੇ ਲੱਗਿਆ ਹੋਇਆ, ਬਾਕੀ ਸਾਰਾ ਕੁਝ ਨਾਲ ਦਾ।
ਨਾਲ ਦੇ ਆ।
ਇਹਦਾ ਰੇਟ ਕੀ ਆ?
ਇਹ 240।
2,40,000 ਰੁਪਇਆ।
ਹਾਂਜੀ,
ਹਜੇ ਬਣੇ ਰਹੋ, ਹਜੇ ਤੁਹਾਨੂੰ ਝੋਟਿਆਂ ਵਰਗੇ ਅਰਜਨ ਟਰੈਕਟਰ ਦਿਖਾਉਣੇ ਆ। ਤੇ ਮਾਰੀ ਬਾਈ ਕੈਮਰਾ ਅਰਜਨ ਤੇ। ਆਹ ਕਿੰਨਾ ਮਾਡਲ ਆ ਬਾਈ?
ਇਹ 13 ਮਾਡਲ ਹੈ,
2013 ਮਾਡਲ ਆ, ਟਾਇਰ ਤਾਂ ਚੌਕੜਾ ਨਵਾਂ ਗਾ, ਜਮਾ ਨਵਾਂ।
ਜਮਾ ਨਵਾਂ। ਹਾਂ,
ਤੇ ਕੰਮਕਾਰ ਪੱਖੋਂ ਬਾਹਲੀ ਜ਼ਿਆਦਾ ਚੰਗਾ,
ਬੜਾ ਚੰਗਾ ਜ਼ਿਆਦੇ। ਹਾਂ, ਚਲਾਈ ਦਾ ਸਾਰਾ ਦਿਨ ਬਾਹਲੇ ਬੰਦਾ ਚਾਹੇ।
ਸਾਰਾ ਦਿਨ ਬਾਲੇ ਚਾਹੇ, ਕਨੋਪੀ ਵਗੈਰਾ ਬੂਫਰ ਵਗੈਰਾ ਲੱਗ,
ਹਾਂ, ਤੇਲ ਤੂਲ ਲਾ, ਇੰਜਨ ਵਾਲਾ ਵੀ ਸਾਰਾ ਨਵਾਂ, ਸੀਐਲ ਗੇਅਰ ਵਾਲਾ ਵੀ ਸਾਰਾ ਨਵਾਂ ਪਿਆ ਹੋਇਆ।
ਮਤਲਬ ਮੂਹਰੋਂ ਲੈ ਕੇ ਪਿੱਛੇ ਤੱਕ ਸਾਰਾ ਕੰਮ ਕਰਵਾਤਾ।
ਹਾਂ, ਲਾ ਮੂਹਰਲੇ ਹਿੱਸੇ ਤੋਂ
ਠੀਕ ਆ,
ਤੇ ਲਾ ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਹੈ ਤੇ ਟਾਇਰ ਚਾਰੇ ਨਵੇਂ ਆ ਗਏ। ਇਹਦਾ ਰੇਟ ਕੀ ਆ ਬਈ?
ਜਮਾਂ ਨਵੇਂ ਪਏ ਨੇ। ਇਹਦਾ 4.25 ਲੱਖ।
4.25 ਲੱਖ।
ਹਾਂਜੀ, ਇਹ 2002 ਮਾਡਲ ਹੈ।
ਤੇ ਜਿਹੜਾ ਇੱਧਰ ਖੜਾ ਅਰਜਨ, 2002 ਮਾਡਲ ਆ, ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 70-75 ਪੈਸੇ ਹੈਗੇ ਆ।
70-75 ਰੁਪਏ ਹੈਗੇ ਨੇ।
ਕੰਡੀਸ਼ਨ ਪੱਖੋਂ
ਮਾੜਾ ਮੋਟਾ ਜਿਹਾ ਤਾਂ ਹੋਇਆ ਵੈਸੇ।
ਮਾੜਾ ਮੋਟਾ ਹੋਇਆ ਹੋਇਆ, ਪੰਜਾਬ ਦਾ ਨੰਬਰ ਆ।
ਹਾਂ, ਪੰਜਾਬ ਨੰਬਰ ਆ।
ਇਹਦਾ ਕੀ ਰੇਟ ਹੈ?
ਇਹਦਾ 2.25 ਲੱਖ।
2.25 ਲੱਖ ਰੁਪਇਆ। ਤੇ ਆ ਗਿਆ ਮਹਿੰਦਰਾ। ਪਹਿਲਾਂ ਤਾਂ ਇੱਥੇ ਕੈਮਰਾ ਮਾਰ ਦੇ ਬਾਈ, MRF, ਟਾਇਰ ਜਮਾ ਨਵੇਂ, ਤੇ ਮੂਹਰਲਿਆਂ ਦੀ ਕੰਡੀਸ਼ਨ ਹੈਗੀ ਆ 70 ਕੁ ਪੈਸੇ ਹੈਗੀ ਆ।
ਜਮਾ ਨਵੇਂ ਨੇ, ਤਾਂ ਚਲਾਈ ਕੁਛ ਨਹੀਂ, ਟਾਇਰ ਪਾ ਕੇ ਜਮਾ ਨਵੇਂ। 70 ਰੁਪਏ ਹੈਗੇ ਨੇ ਮੂਹਰਲੇ।
ਕੰਡੀਸ਼ਨ ਪੱਖੋਂ
ਇੱਕ ਤਾਂ ਟੈਂਕੀ ਉੱਪਰ ਉੱਪਰ ਹੋਈ ਵੀ ਆ।
ਕਹਿੰਦਾ ਟੈਂਕੀ ਉੱਪਰੋਂ ਉੱਪਰੋਂ ਹੋਈ ਹੋਈ ਆ, ਇੱਕ ਉਹ ਮਗਰਾਟ ਹੋਇਆ ਹੋਇਆ, ਬਾਕੀ ਸਾਰਾ ਓਰੀਜਨਲ ਆ, ਪੰਜਾਬ ਦਾ ਨੰਬਰ ਆ।
ਹਾਂ, ਇੱਕ ਮਗਰਾਟ ਹੋਇਆ ਪਰਲਾ ਸਾਈਡ ਤੋਂ ਹੋਇਆ ਵਾ, ਬਾਕੀ ਓਰੀਜਨਲ ਆ। ਪੰਜਾਬ ਨੰਬਰ ਆ।
ਤੇ ਮਾਡਲ ਕਿੰਨਾ ਬਾਈ ਇਹ?
ਇਹ 2000।
2000 ਮਾਡਲ ਆ। ਤੇ ਇਹਦਾ ਕੀ ਰੇਟ ਹੈ?
ਇਹਦਾ 2.25 ਲੱਖ।
2.25 ਲੱਖ ਰੁਪਇਆ। ਤੇ ਸੱਜਣੋ, ਬਾਈ ਦਾ ਪਿੰਡ ਹੈਗਾ ਫਰਵਾਹੀ, ਬਰਨਾਲੇ ਦੇ ਬਿਲਕੁਲ ਲਾਗੇ ਆ, 5-4 ਕਿਲੋਮੀਟਰ ਹੀ ਆ। ਬਾਈ, ਤੇਰਾ ਨੰਬਰ ਆ ਉਹ ਦੱਸ ਦੇ ਇੱਕ ਵਾਰ।
99152 75331।
ਹਾਂਜੀ। ਬਾਕੀ ਬਾਈ ਦਾ ਨੰਬਰ ਉੱਪਰ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਹੈਗਾ।